ਚੱਲ ਤਾਈ ਬਹਿ ਜਾ ਉੱਥੇ, ਇੰਨਾ ਨਹੀਂ ਮਾਣਾ ਉਹ ਕਰਿਆ ਕਰਦੇ। ਨੀ ਭੈਣੇ, ਤੇਰੀ ਸੱਸ ਨੂੰ ਨਾ ਤੇਰੀ ਦਾਦੀ ਸੱਸ ਦੇ ਗਏ ਦਾ ਤਾਂ ਬਾਹਲਾ ਹੀ ਅਫਸੋਸ ਹੈ ਮੈਨੂੰ ਤਾਂ ਲੱਗਦਾ।
ਅਫਸੋਸ ਤਾਂ ਹੈਗਾ ਭੈਣੇ, ਪਰ ਤੈਨੂੰ ਕਿਵੇਂ ਲੱਗਿਆ ਵੀ ਮੇਰੀ ਸੱਸ ਨੂੰ ਬਾਹਲਾ ਹੀ ਅਫਸੋਸ ਹੈ ਮੇਰੀ ਦਾਦੀ ਸੱਸ ਮਰੀ ਦਾ?
ਨੀ ਭੈਣੇ, ਮੈਨੂੰ ਤਾਂ ਪਤਾ ਲੱਗਿਆ, ਤੇਰੀ ਸੱਸ ਤੇਰੀ ਦਾਦੀ ਸੱਸ ਦੀ ਪੇਟੀ ਨਾਲ ਲੱਗ ਕੇ ਨਾ ਅਫਸੋਸ ਮਨਾਉਣ ਲੱਗ ਰਹੀ ਸੀਗੀ, ਬਾਹਲੀ ਉਹ ਦੁਖੀ ਹੋ ਰਹੀ ਸੀ ਵਿਚਾਰੀ।
ਹੂੰ, ਉਹ ਤਾਂ ਪੇਟੀ ਨਾਲ ਲੱਗ ਕੇ ਤਾਂ ਅਫਸੋਸ ਕਰਨ ਲੱਗ ਰਹੀ ਹੈਗੀ। ਦਸ ਕੁ ਦਿਨ ਪਹਿਲਾਂ ਮੇਰੀ ਦਾਦੀ ਸੱਸ ਨੇ ਮੇਰੀ ਸੱਸ ਨੂੰ ਕਿਹਾ ਤੀ ਵੀ ਤੇਰੇ ਖਾਤਰ ਮੈਂ ਕੁਝ ਬਣਾ ਕੇ ਰੱਖ ਰੱਖਿਆ ਗਿਫਟ, ਵੀ ਪੇਟੀ 'ਚ ਪਿਆ ਉਹ। ਤਾਂ ਹੀ ਭੈਣੇ ਪੇਟੀ ਦੇ ਕੋਲੇ ਕੋਲੇ ਫਿਰਦੀ ਹੈ ਵੀ ਜੇ ਕੋਈ ਕਹਿ ਦੇ ਭੈਣੇ ਪੇਟੀ ਖੋਲ ਲਓ, ਕੋਈ ਕਹਿੰਦਾ ਹੈ ਨਹੀਂਗਾ। ਕਦੋਂ ਉਹ ਪੇਟੀ ਖੁੱਲੇ, ਕਦੋਂ ਮੇਰੀ ਸੱਸ ਨੂੰ ਸਮਾਨ ਮਿਲੇ।
ਮੈਨੂੰ ਤਾਂ ਭੈਣੇ ਐ ਸੀਗਾ ਵੀ ਸਾਰਿਆਂ ਨਾਲੋਂ ਜ਼ਿਆਦਾ ਸੱ- ਤੇਰੀ ਸੱਸ ਨੂੰ ਹੀ ਕਿਤੇ ਅਫਸੋਸ ਹੈ ਵੀ ਉਹਦੀ ਜਿਹੜੀਆਂ ਰਹਿੰਦੀਆਂ ਚੀਜ਼ਾਂ ਨੇ ਉਹਨਾਂ ਨੂੰ ਦੇਖ ਦੇਖ ਅਫਸੋਸ ਕਰੀ ਜਾਂਦੀ ਹੈ। ਆਪਦੀ ਅੰਦਰਲੀ ਗੱਲ ਬੰਦਾ ਆਪ ਹੀ ਜਾਣਦਾ ਹੁੰਦਾ ਹੈ। ਮੈਂ ਤਾਂ ਕੁਝ ਹੋਰ ਹੀ ਸੋਚੀ ਬੈਠੀ ਸੀਗੀ।
ਚੱਲ ਭੈਣੇ, ਰੋਟੀ ਨਹੀਂ, ਕੌਣ ਕੌਣ ਰਹਿ ਗਿਆ?
ਹੋਰ ਤਾਂ ਸਾਰਿਆਂ ਨੇ ਖਾ ਲਈ, ਤੇਰੀ ਸੱਸ ਹੀ ਰਹਿ ਗਈ, ਮੈਂ ਪੁੱਛਦੀ ਆਂਗੀ।
ਚੱਲ ਭੈਣੇ, ਪੁੱਛਿਆ ਫਿਰ।
ਤਾਈ, ਸਬਜ਼ੀ ਕਿੰਨੀ ਕੁ ਪਾ ਕੇ ਲਿਆਵਾਂ?
ਨਾ ਨੀ ਧੀਏ, ਮੈਂ ਨੀ ਰੋਟੀ ਖਾਂਦੀ। ਜਦੋਂ ਵੀ ਰੋਟੀ ਵਾਲਾ ਥਾਲ ਦੇਖਦੀ ਆ, ਮੇਰੇ ਤੋਂ ਉਹਦੀ ਮੇਰੀ ਸੱਸ ਦੀ ਯਾਦ ਆ ਜਾਂਦੀ ਹੈ।
ਹਾਂ, ਫਿਰ ਤਾਈ ਤੂੰ ਰੋਟੀ ਪਾ ਕੇ ਦਿੰਦੀ ਹੋਣੀ।
ਹਾਂ ਧੀਏ, ਦੋਏ ਵੇਲੇ ਰੋਟੀ ਮੈਂ ਲਿਆਇਆ ਕਰਦੀ ਮੇਰੀ ਸੱਸ ਦੀ।
ਠੀਕ ਹੈ ਤਾਈ। ਤਾਈ ਖਾ ਲੈਂਦੀ ਇੱਕ ਅੱਧੀ ਰੋਟੀ ਤਾਂ।
ਨਾ ਧੀਏ, ਮੇਰੇ ਕਿੱਥੇ ਰੋਟੀ ਟੱਪਦੀ ਹੈ।
ਚੱਲ ਚੰਗਾ ਤਾਈ। ਨੀ ਭੈਣੇ, ਤੂੰ ਤਾਂ ਮੰਨਦੀ ਨਹੀਂ ਹੈਗੀ, ਤੂੰ ਕਹਿੰਦੀ ਹੈ ਤੇਰੀ ਸੱਸ ਨੂੰ ਅਫਸੋਸ ਨਹੀਂ ਹੈਗਾ ਗਾ। ਨੀ ਤੇਰੀ ਸੱਸ ਤਾਂ ਤੇਰੀ ਦਾਦੀ ਸੱਸ ਦੇ ਗਏ ਦੇ ਅਫਸੋਸ 'ਚ ਰੋਟੀ ਵੀ ਨਹੀਂ ਖਾਂਦੀ।
ਲੈ ਭੈਣੇ, ਰੋਟੀ ਦੀ ਗੱਲ ਸੁਣ ਲੈ। ਰੋਟੀ ਤਾਂ ਮੈਂ ਬਣਾਇਆ ਕਰਦੀ ਤੀ, ਦੇ ਕੇ ਮੇਰੀ ਸੱਸ ਜਾਇਆ ਕਰਦੀ ਤੀ। ਮਹੀਨੇ ਬਾਅਦ ਜਦੋਂ ਪਿਲਸਣ ਮਿਲਿਆ ਕਰਦੀ ਤੀ ਮੇਰੀ ਦਾਦੀ ਸੱਸ ਨੂੰ, ਮੇਰੀ ਸੱਸ ਨੂੰ ਦੋ ਨੋਟ ਪੰਜ ਪੰਜ ਸੌ ਦੇ ਦੀ ਮੁੱਠੀ 'ਚ ਦੇ ਦਿੰਦੀ ਤੀ। ਹੁਣ ਇਹਨੂੰ ਐ ਹੋ ਰਿਹਾ ਵੀ ਸੱਸ ਗਈ, ਹੁਣ ਪੰਜ ਪੰਜ ਸੌ ਦੇ ਨੋਟ ਕੌਣ ਦਿਆ ਕਰੂ?
ਕੋਈ ਗੱਲ ਨਹੀਂ ਬੁੜੀਏ, ਤੇਰੇ ਸਾਰੇ ਭੇਤ ਖੋਲੂੰਗੀ। ਲੋਕਾਂ ਨੂੰ ਤਾਂ ਐ ਤੀ ਵੀ ਤੇਰੀ ਤੇ ਤੇਰੀ ਸੱਸ ਦੀ ਬਣਦੀ ਨਹੀਂ ਤੀ, ਪਰ ਅੰਦਰਲੀ ਗੱਲ ਦਾ ਤਾਂ ਮੈਨੂੰ ਪਤਾ ਹੈ। ਜਿਹੜੇ ਰੁਪਈਏ ਤੈਨੂੰ ਮੁੱਠੀਆਂ 'ਚ ਬੋਚ ਬੋਚ ਕੇ ਚੋਰੀਆਂ ਦਿਆ ਕਰਦੀ ਤੀ, ਮੇਰੀ ਦਾਦੀ ਸੱਸ ਸਾਰਾ ਕੁਝ ਦੱਸ ਦਿੰਦੀ ਤੀ ਮੈਨੂੰ। ਤੇਰੇ ਪੈਸੇ ਵੀ ਦੱਸ ਰੱਖਿਆ ਵੀ ਤੈਨੂੰ ਕਿੰਨੇ ਕੁ ਦਿਆ ਕਰਦੀ ਤੀ।